ਉਹਨੇ ਜੋ ਇੱਕ ਸੌ ਅੱਠ ਸਿਫਤਾਂ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀਆਂ ਬਿਆਨ ਕੀਤੀਆਂ ਨੇ, ਇਹਨੂੰ ਭਾਈ ਨੰਦ ਲਾਲ ਦੀ ਮਾਲਾ ਕਹਿੰਦੇ ਨੇ, ਜੋ ਇਹਨਾਂ ਬੱਚਿਆਂ ਨੇ ਤੁਹਾਨੂੰ ਗਾ ਕੇ ਸਰਵਨ ਕਰਾਇਆ। ਇਹ ਇੱਕ ਸੌ ਅੱਠ ਖੂਬੀਆਂ ਨੇ। ਇਹਨੂੰ ਆਲਮਾਂ ਦੀ ਦੁਨੀਆ ਦੇ ਵਿੱਚ ਕਹਿੰਦੇ ਨੇ ਮਾਲਾ ਭਾਈ ਨੰਦ ਲਾਲ। ਗਾਲਬਨ ਸੱਤ ਕਿਤਾਬਾਂ ਨੇ ਭਾਈ ਨੰਦ ਲਾਲ ਦੀ, ਜੋ ਪਹਿਲੀ ਪੋਥੀ ਉਹਨਾਂ ਨੇ ਲਿਖੀ ਉਹ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਚਰਨਾਂ 'ਚ ਰੱਖੀ। ਆਖਿਆ, ਪਾਤਸ਼ਾਹ ਤੁਹਾਡੀ ਸੰਗਤ ਦੇ 'ਚ ਰਹਿੰਦੇ ਹਾਂ, ਤੁਹਾਥੋਂ ਕੁਛ ਪ੍ਰੇਰਨਾ ਮਿਲੀ ਹੈ, ਮੈਂ ਉਸ ਨੂੰ ਲਿਖਤੀ ਰੂਪ ਦਿੱਤਾ ਹੈ, ਜ਼ਰਾ ਆਪ ਨਜ਼ਰਸਾਨੀ ਕਰੋ। ਮਹਾਰਾਜ ਨੇ ਦੋ ਨਜ਼ਮਾਂ ਪੜ੍ਹੀਆਂ ਤੇ ਆਖਿਆ, ਨੰਦ ਲਾਲ, ਇਸ ਪੋਥੀ ਦਾ, ਇਸ ਕਿਤਾਬ ਦਾ ਤੂੰ ਨਾਮ ਕੀ ਰੱਖਿਆ? ਭਾਈ ਸਾਹਿਬ ਨੇ ਆਖਿਆ, ਮੈਂ ਇਸ ਦਾ ਨਾਮ ਰੱਖਿਆ ਹੈ ਬੰਦਗੀ ਨਾਮਾ। ਸਤਿਗੁਰ ਨੇ ਤੀਰ ਦੇ ਨਾਲ ਉੱਥੇ ਲਿਖ ਦਿੱਤਾ ਜ਼ਿੰਦਗੀ ਨਾਮਾ, ਜਿਹੜਾ ਪੜ੍ਹੇਗਾ ਉਹਨੂੰ ਰੂਹਾਨੀ ਜ਼ਿੰਦਗੀ ਮਿਲੇਗੀ। ਇਹ ਪੋਥੀ, ਇਹ ਕਿਤਾਬ ਦੋ ਨਾਮਾਂ ਨਾਲ ਮਿਲਦੀ ਏ, ਬੰਦਗੀ ਨਾਮਾ ਉਰਫ ਜ਼ਿੰਦਗੀ ਨਾਮਾ। ਇਹਦੀ ਇੱਕ ਨਜ਼ਮ ਦੀਆਂ ਦੋ ਪੰਕਤੀਆਂ ਤੋਂ ਇਸ ਵਕਤ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਬਾਰੇ ਤੁੱਛ ਬੁੱਧੀ ਅਨੁਸਾਰ ਥੋੜ੍ਹੇ ਜਿਹਾ ਸ਼ਬਦ ਸ਼ਰਧਾਂਜਲੀ ਦੇ ਰੂਪ ਵਿੱਚ ਉਹਨਾਂ ਦੇ ਕਦਮਾਂ ਵਿੱਚ ਮੈਂ ਭੇਟ ਕਰਾਂਗਾ। ਬੈਰੂੰ ਬਾ ਆਮਦ ਆਮਏ ਮਨ ਚੂਜ਼ੇ ਖ਼ਵਾਬੇ ਨਾਜ਼, ਸਦ ਤਾਨਾ ਮੀ ਜ਼ਨਦ ਬੈਰੂਏ ਆਫਤਾਬੇ ਸੁਬਹ। ਮੈਂ ਫਿਰ ਪੜ੍ਹਾਂ। ਬੈਰੂੰ ਬਾ ਆਮਦ ਆਮਏ ਮਨ ਚੂਜ਼ੇ ਖ਼ਵਾਬੇ ਨਾਜ਼, ਸਦ ਤਾਨਾ ਮੀ ਜ਼ਨਦ ਬੈਰੂਏ ਆਫਤਾਬੇ ਸੁਬਹ। ਜਦ ਮੇਰਾ ਪਿਆਰਾ ਮੇਰੇ ਸਾਹਮਣੇ ਆਉਂਦਾ, ਆਪਣੇ ਮੁਖਾਰ ਬਿੰਦ ਤੋਂ ਕੁਝ ਬੋਲ ਕੱਢਦਾ ਹੈ, ਇਹ ਬਾਹਰ ਚੜ੍ਹੇ ਹੋਏ ਸੂਰਜ ਤੇ ਮੇਰੇ ਪਿਆਰੇ ਦੇ ਬੋਲ ਲੱਖਾਂ ਲਾਹਨਤਾਂ ਪਾਉਂਦੇ ਨੇ। ਕਿਉਂ? ਨੰਦ ਲਾਲ ਕਹਿੰਦੇ ਨੇ, ਅਨੰਤ ਕਾਲ ਤੋਂ ਇਹ ਸੂਰਜ ਚੜ੍ਹਿਆ ਹੋਇਆ ਹੈ, ਮੇਰੇ ਦਿਲ ਦਾ ਗੁਬਾਰ ਇਸਨੇ ਦੂਰ ਨਹੀਂ ਕੀਤਾ, ਮੇਰੇ ਦਿਲ ਦਾ ਅੰਧਕਾਰ ਇਸਨੇ ਦੂਰ ਨਹੀਂ ਕੀਤਾ। ਸਤਿਗੁਰ ਦੇ ਬੋਲਾਂ ਨਾਲ ਚਾਨਣਾ ਹੋ ਗਿਆ, ਪ੍ਰਕਾਸ਼ ਹੋ ਗਿਆ। ਅਸੀਂ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਮਨਾ ਰਹੇ ਹਾਂ। ਅਵਤਾਰਾਂ ਦਾ ਜਿਹੜਾ ਆਣਾ ਹੁੰਦਾ, ਇਹਦੇ ਨਾਲ ਜਨਮ ਦੀ ਕਿਰਿਆ ਅਸੀਂ ਨਹੀਂ ਜੋੜਦੇ। ਕਾਰਨ ਆਪ ਮੁਕਤ ਮੁਕਤ ਕਰੇ ਸੰਸਾਰ। ਕੁਝ ਮੁਕਤ ਰੂਹਾਂ ਜਗਤ ਦੇ ਕਲਿਆਣ ਹਿੱਤ ਆਪਣੀ ਮਰਜ਼ੀ ਨਾਲ ਆ ਜਾਂਦੀਆਂ ਨੇ, ਜਿਹਨੂੰ ਗੁਰਬਾਣੀ ਇੰਜ ਵੀ ਕਹਿੰਦੀ ਹੈ, ਜਨਮ ਮਰਨ ਦੋਹੂੰ ਮੈਂ ਨਾਹੀ ਜਨ ਪਰਉਪਕਾਰੀ ਆਏ। ਨਾ ਇਸ ਤਰ੍ਹਾਂ ਦੇ ਜੀਵਨ ਦੀ ਲਾਲਸਾ ਹੈ ਤੇ ਨਾ ਮਰਨ ਦਾ ਭੈ ਹੈ, ਮੁਕਤ ਨੇ ਲੇਕਿਨ ਆ ਗਏ। ਕਿਉਂ? ਜਗਤ ਨੂੰ ਮੁਕਤ ਕਰਨ ਲਈ। ਸਮੇਂ ਸਮੇਂ ਦੇ ਮੁਤਾਬਕ ਇਹ ਲੋੜ ਪੈਂਦੀ ਹੈ। ਛਤਰੀ ਲੋਕਾਂ ਦਾ ਹੰਕਾਰ ਇਤਨਾ ਸ਼ਿਖਰ ਤੇ ਪਹੁੰਚ ਗਿਆ, ਕਦਮ ਕਦਮ ਤੇ ਖੂਨ ਖਰਾਬੇ, ਥੋੜੀ ਥੋੜੀ ਜ਼ਮੀਨ ਦੇ ਟੁਕੜੇ ਲਈ ਸੈਂਕੜਿਆਂ ਦੀਆਂ ਲਾਸ਼ਾਂ ਵਿਛਾ ਦੇਣੀਆਂ। ਇਹ ਚਾਰੋਂ ਪਾਸੇ ਖੂਨ ਖਰਾਬਾ ਜਾਰੀ ਸੀ। ਉਸ ਵਕਤ ਦੋ ਅਵਤਾਰਾਂ ਦਾ ਆਣਾ ਹੋਇਆ ਭਾਰਤ ਵਿੱਚ, ਇੱਕ ਮਹਾਤਮਾ ਬੁੱਧ, ਇੱਕ ਸਵਾਮੀ ਮਹਾਵੀਰ। ਉਹਨਾਂ ਨੇ ਨਾਰਾ ਲਾਇਆ ਅਹਿੰਸਾ ਪਰਮੋ ਧਰਮੰ, ਕਿਉਂਕਿ ਖੂਨ ਖਰਾਬਾ ਬਹੁਤ ਹੋ ਰਿਹਾ ਸੀ। ਛੋਟੀ ਛੋਟੀ ਗੱਲ ਦੇ ਉੱਤੇ ਕਤਲੇਆਮ, ਨਿੱਕੇ ਨਿੱਕੇ ਜ਼ਮੀਨ ਦੇ ਟੁਕੜੇ ਦੇ ਉੱਤੇ ਕਤਲੇਆਮ, ਜਿਹਨੂੰ ਪੰਜਾਬੀ 'ਚ ਕਹਿੰਦੇ ਨੇ ਜਿਸ ਕੀ ਲਾਠੀ ਤਿਸ ਕੀ ਭੈਂਸ, ਇਸ ਤਰ੍ਹਾਂ ਹੋ ਗਿਆ ਸੀ। ਜਿਹੜਾ ਤਾਕਤਵਰ ਸੀ ਕਮਜ਼ੋਰ ਨੂੰ ਖਤਮ ਕਰ ਦਿੰਦਾ ਸੀ। ਐਸੇ ਸਮੇਂ ਵਿੱਚ ਇਹਨਾਂ ਦੋ ਪੁਰਸ਼ਾਂ ਨੇ ਅਹਿੰਸਾ ਦਾ ਨਾਰਾ ਲਾਇਆ। ਇਹਨਾਂ ਦੀ ਵਿਚਾਰਧਾਰਾ ਦੀ ਲਪੇਟ ਵਿੱਚ ਵਕਤ ਦੇ ਬੜੇ ਬੜੇ ਰਾਜੇ ਮਹਾਰਾਜੇ ਸਾਰੇ ਆਏ।
ਅਹਿੰਸਾ ਇਤਨੀ ਫੈਲ ਗਈ, ਅਹਿੰਸਾ ਦੇ ਇਤਨੇ ਲੋਕ ਪਾਬੰਦ ਹੋ ਗਏ, ਇਹਨਾਂ ਦੇ ਅੰਦਰ ਸੂਰਬੀਰਤਾ ਵੀ ਖਤਮ ਹੋ ਗਈ। ਹੋਇਆ ਕਿ ਸਿਰਫ ਪੰਜ ਸੌ ਸਿਪਾਹੀ ਬਾਬਰ ਲੈ ਕੇ ਆਇਆ, ਉਹਨੇ ਸਾਰੇ ਭਾਰਤ ਨੂੰ ਗੁਲਾਮ ਕਰ ਦਿੱਤਾ। ਬੜੀ ਭਿਅੰਕਰ ਕਤਲੇਆਮ ਕੀਤੀ। ਪਹਿਲੇ ਇਹ ਸੂਰਬੀਰ ਸਨ, ਕਮਜ਼ੋਰਾਂ ਦਾ ਕਤਲ ਕਰਦੇ ਸਨ, ਫਿਰ ਸਹਿਜੇ ਸਹਿਜੇ ਆਪ ਕਾਇਰ ਹੋ ਗਏ। ਮੁਗਲ ਆਏ, ਉਹਨਾਂ ਨੇ ਕਤਲੇਆਮ ਸ਼ੁਰੂ ਕੀਤੀ। ਉਸ ਸਮੇਂ ਫਿਰ ਪਹਿਲੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਆਵਾਜ਼ ਉਠਾਈ, ਬਾਬਰ ਤੂੰ ਜਾਬਰ ਹੈ, ਬਾਬਰ ਨਹੀਂ ਹੈ, ਜਾਬਰ ਹੈ। ਇਤੇ ਪਾਪ ਕੀ ਜੰਝ ਲੈ ਕਾਬਲੋਂ ਧਾਇਆ, ਜੋਰੀ ਮੰਗੇ ਦਾਨ ਵੇ ਲਾਲੋ। ਤੂੰ ਪਾਪੀਆਂ ਦੀ ਜੰਝ ਬਣਾ ਕੇ ਲੈ ਆਇਆ, ਲੁਟੇਰਿਆਂ ਨੂੰ ਨਾਲ ਲੈ ਕੇ ਆ ਗਏ, ਕਾਤਲਾਂ ਨੂੰ ਨਾਲ ਲੈ ਕੇ ਆ ਗਏ, ਹਿੰਦੁਸਤਾਨ ਨੂੰ ਢੇਤਾ ਘਰ ਸਮਝ ਲਿਆ ਕਤਲੇਆਮ। ਇੱਥੇ ਇੱਕ ਤਰਕ ਆਉਂਦੀ ਏ, ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਰਜ਼ਾ ਦੇ ਚ ਰਹਿਣ ਦਾ ਉਪਦੇਸ਼ ਕਰਦੇ ਨੇ, ਭਾਣਾ ਮੰਨਣ ਦਾ ਬਾਰ-ਬਾਰ ਉਪਦੇਸ਼ ਕਰਦੇ ਨੇ, ਔਰ ਭਾਣਾ ਮੰਨਣਾ ਬੜਾ ਔਖਾ ਦੱਸਦੇ ਨੇ, ਇਹਦੀ ਪਾਲਣਾ ਕਰਨੀ ਹੈ, ਇਹ ਬਾਰ-ਬਾਰ ਸਮਝਾਉਂਦੇ ਨੇ। ਪਰ ਇੱਥੇ ਆ ਕੇ ਪਰਿਪੂਰਨ ਪ੍ਰਮਾਤਮਾ ਦੇ ਸਾਹਮਣੇ ਫਰਿਆਦ ਕਰਦੇ ਨੇ, ਹੇ ਪ੍ਰਭੂ, ਇਹ ਠੀਕ ਨਹੀਂ ਹੋ ਰਿਹਾ, ਇਹ ਠੀਕ ਨਹੀਂ ਹੋ ਰਿਹਾ। ਤੁਸੀਂ ਵਕਤ ਦੇ ਅਵਤਾਰੀ ਪੁਰਸ਼ ਹੋ ਕੇ ਐਸਾ ਕਹਿੰਦੇ ਹੋ। ਤੋ ਸਾਹਿਬ ਕਹਿੰਦੇ ਨੇ, ਜੇ ਸਕਤਾ ਸਕਤੇ ਕੋ ਮਾਰੇ ਤਾਂ ਮਨ ਰੋਸ ਨਾ ਹੋਏ, ਸਕਤਾ ਸਿੰਘ ਮਾਰੇ ਪੈ ਵਗੇ ਖਸਮੇ ਸਾ ਪੁਰਸਾਏ। ਸ਼ੇਰ ਸ਼ੇਰ ਦੇ ਨਾਲ ਲੜੇ, ਮਹਾਰਾਜ ਕਹਿੰਦੇ ਨੇ ਮੈਂ ਤੇਰੇ ਕੋਲ ਫਰਿਆਦ ਨਹੀਂ ਕਰਨੀ, ਮੈਨੂੰ ਕਹਿਣ ਦੀ ਕੋਈ ਲੋੜ ਹੀ ਨਹੀਂ, ਲੜਦੇ ਪਏ ਨੇ ਦੋਵੇਂ ਸ਼ੇਰ ਨੇ। ਪਰ ਸਕਤਾ ਸਿੰਘ ਮਾਰੇ ਪੈ ਵਗੇ, ਤਾਕਤਵਰ ਸ਼ੇਰ ਗਊਆਂ ਦੇ ਵਗਦੇ ਉੱਤੇ ਟੁੱਟ ਪਵੇ ਤੇ ਗਊਆਂ ਨੂੰ ਚੀਰ ਫਾੜ ਕੇ ਖਾਣ ਲੱਗ ਪਏ, ਖਸਮੇ ਸਾਪੁਰ ਸਾਈ, ਮੈਂ ਮਾਲਕ ਦੇ ਕੋਲੋਂ ਜ਼ਰੂਰ ਪੁੱਛਾਂਗਾ ਐਸਾ ਕਿਉਂ ਹੋ ਰਿਹਾ, ਐਸਾ ਨਹੀਂ ਹੋਣਾ ਚਾਹੀਦਾ।
ਸਹਿਜੇ ਸਹਿਜੇ ਇਹ ਆਵਾਜ਼ ਗੁਰੂ ਘਰ ਚੋਂ ਬੁਲੰਦ ਹੋਈ, ਪਰ ਬਹੁਤ ਕੁਝ ਕਤਲੋ ਗਾਰਤ ਹੋ ਗਿਆ, ਬੜੀ ਬਰਬਾਦੀ ਹੋ ਗਈ। ਉਸ ਵਕਤ ਦਸਵੇਂ ਗੁਰੂ ਨਾਨਕ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਵਾਜ਼ ਉਠਾਈ, ਜੇ ਸ਼ੇਰ ਆਪਣਾ ਸੁਭਾਅ ਨਹੀਂ ਬਦਲਦਾ ਤਾਂ ਹੁਣ ਮਜਬੂਰਨ ਮੈਨੂੰ ਗਊਆਂ ਨੂੰ ਸ਼ੇਰ ਬਣਾਉਣਾ ਪਏ, ਮਜਬੂਰ। ਭਾਵੇਂ ਭਾਰਤ ਦੇ ਪ੍ਰਾਚੀਨ ਰਿਸ਼ੀ ਮੁਨੀਆਂ ਨੇ ਸਹੀ ਚੁਣਾਵ ਕੀਤਾ ਸੀ। ਤੁਸੀਂ ਪ੍ਰਾਚੀਨ ਮੰਦਰ, ਇਤਿਹਾਸਕ ਮੰਦਰ ਭਾਰਤ ਦੇ ਦੇਖੋਗੇ, ਮੰਦਰ ਦੇ ਬਾਹਰ ਸ਼ੇਰ ਦੀ ਮੂਰਤੀ ਹੈ, ਗਊਆਂ ਦੀ ਮੂਰਤੀ ਪੌੜੀਆਂ ਤੇ, ਅੰਦਰ ਤੇ ਕਿਸੇ ਅਵਤਾਰ ਦੀ ਮੂਰਤੀ ਹੋਵੇਗੀ, ਲੇਕਿਨ ਬਾਹਰ ਸ਼ੇਰ ਦੀ ਔਰ ਗਊ ਦੀ ਮੂਰਤੀ। ਇਹ ਪ੍ਰਤੀਕ ਹੈ, ਪਰਮਾਤਮਾ ਤੱਕ ਉਹੀ ਪਹੁੰਚ ਸਕਦਾ ਹੈ ਜਿਹਦੇ ਕੋਲ ਗਊ ਜੈਸੀ ਸ਼ਰਾਫਤ ਹੈ ਤੇ ਵਿਨਮਰਤਾ ਹੈ, ਨਿਰਮਾਣਤਾ ਹੈ। ਪਰਮਾਤਮਾ ਤੱਕ ਉਹੀ ਪਹੁੰਚ ਸਕਦਾ ਹੈ ਜਿਹਦੇ ਕੋਲ ਸ਼ੇਰ ਵਰਗਾ ਸਾਹਸ ਹੈ, ਦਲੇਰੀ ਹੈ, ਹਿੰਮਤ ਹੈ, ਉਹੀ ਪਹੁੰਚ ਸਕਦਾ ਹੈ। ਮੁਗਲਾਂ ਕੋਲ ਸਾਹਸ ਸੀ, ਹਿੰਮਤ ਸੀ, ਦਲੇਰੀ ਸੀ, ਵਿਨਮਰਤਾ ਨਹੀਂ ਸੀ, ਨਿਰਮਾਣਤਾ ਨਹੀਂ ਸੀ। ਭਾਰਤ ਵਾਸੀਆਂ ਕੋਲ ਵਿਨਮਰਤਾ ਬੜੀ ਸੀ, ਨਿਰਮਾਣਤਾ ਬੜੀ ਸੀ, ਦਲੇਰੀ ਨਹੀਂ ਸੀ। ਗਊ ਸਿਰਫ ਗਊ ਸੀ, ਸ਼ੇਰ ਸਿਰਫ ਸ਼ੇਰ ਸੀ। ਸਤਿਗੁਰੂ ਦੇਵ ਜੀ ਮਹਾਰਾਜ ਨੇ ਕਿਹਾ, ਮੈਂ ਉਹ ਸੂਰਬੀਰ ਬਣਾਉਣਾ ਹੈ ਜੋ ਗਊ ਵੀ ਹੋਵੇਗਾ, ਸ਼ੇਰ ਵੀ ਹੋਵੇਗਾ, ਭਲੇ ਮਾਨਸੀ ਦੇ ਸ਼ਿਖਰਤਾ ਨੂੰ ਛੂਵੇਗਾ ਔਰ ਦਲੇਰੀ ਦੇ ਚ ਵੀ ਸ਼ਿਖਰਤਾ ਨੂੰ ਜੋ ਛੂਵੇਗਾ। ਜਿਨ ਕੀ ਜਾਤ ਔਰ ਕੁਲ ਮਾਹੀ, ਸਿੱਖਦਾਰੀ ਨੇ ਭਈ ਕੇ ਦਾਈ, ਮੈਂ ਤਿਨ ਹੀ ਕੋ ਸਰਦਾਰ ਬਣਾਊਂ, ਤਬ ਹੈ ਗੋਬਿੰਦ ਸਿੰਘ ਨਾਮ ਕਾ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਇੱਕ ਬੜਾ ਕੀਮਤੀ ਵਾਕ ਹੈ, ਅਬ ਤੇਜ ਬਾਏ ਪ੍ਰਿਥਵੀ ਆਕਾਸ਼ਾ। ਮੈਂ ਖੋਲਣ ਤੋਂ ਪਹਿਲਾਂ ਇਤਨਾ ਵੀ ਅਰਜ਼ ਕਰ ਦਿਆਂ, ਹਰ ਅਵਤਾਰੀ ਪੁਰਸ਼ ਦਾ ਆਪਣਾ ਇਤਿਹਾਸ ਆਉਂਦਾ ਹੈ, ਫਿਰ ਕੁਝ ਉਸ ਦਾ ਸਿਧਾਂਤ ਹੁੰਦਾ ਹੈ, ਕੁਝ ਉਸ ਦਾ ਆਦਰਸ਼ ਹੁੰਦਾ ਹੈ, ਕੁਝ ਉਸ ਦਾ ਜਗਤ ਦੇ ਪ੍ਰਤੀ ਸੰਦੇਸ਼ ਹੁੰਦਾ ਹੈ, ਉਪਦੇਸ਼ ਹੁੰਦਾ ਹੈ।
ਇਤਿਹਾਸ ਵੀ ਰਿਪੀਟ ਹੋਣਾ ਚਾਹੀਦਾ ਹੈ, ਲਾਜ਼ਮੀ ਚਾਹੀਦਾ ਹੈ। ਕਹਿੰਦੇ ਨੇ ਜਿਨ੍ਹਾਂ ਕੌਮਾਂ ਦਾ ਇਤਿਹਾਸ ਮਿਟ ਜਾਂਦਾ ਹੈ, ਉਹ ਕੌਮਾਂ ਮਿਟ ਜਾਂਦੀਆਂ। ਕੌਮਾਂ ਆਪਣੇ ਇਤਿਹਾਸ ਤੇ ਖੜੀਆਂ ਨੇ। ਇਹਨੂੰ ਸੂਫੀ ਸੰਤ ਸ਼ੇਖ ਸਾਦੀ ਤੇ ਇੰਜ ਕਹਿੰਦੇ ਨੇ, ਤਾਜ਼ਾ ਖਵਾਹੀ ਦਾਸਤਾਂ ਗਰ ਦਾਗ ਹਾਏ ਸੀਨਾ ਰਾ, ਗਾਹੇ ਗਾਹੇ ਬਾਜ਼ੇ ਖਵਾ ਈ ਵਾਕਾਏ ਪਾਰੀਨਾ ਰਾ। ਜੇ ਤੂੰ ਸੀਨੇ ਵਿੱਚ ਕਿਸੇ ਦੀ ਯਾਦ ਨੂੰ ਤਰੋ ਤਾਜ਼ਾ ਰੱਖਣਾ ਚਾਹਨਾ, ਤਾਂ ਫਿਰ ਜਿਨ੍ਹਾਂ ਸਫ਼ਿਆਂ ਨੂੰ ਪੜ੍ਹ ਕੇ ਤੂੰ ਪਾੜ ਚੁੱਕਿਆ, ਇਹਨਾਂ ਨੂੰ ਫਿਰ ਜੋੜ ਤੇ ਫਿਰ ਪੜ੍ਹ। ਸਾਡੇ ਨੌਜਵਾਨ ਔਰ ਬਹੁਤੇ ਗੁਰਸਿੱਖ ਫਿਲਮ ਸਟਾਰਾਂ ਬਾਰੇ ਤੇ ਬਹੁਤ ਕੁਝ ਜਾਣਦੇ ਨੇ, ਪੰਜ ਪਿਆਰਿਆਂ ਬਾਰੇ ਕੱਖ ਨਹੀਂ ਜਾਣਦੇ, ਭਾਈ ਮਨੀ ਸਿੰਘ ਬਾਰੇ ਕੁਝ ਵੀ ਨਹੀਂ ਜਾਣਦੇ, ਬਾਬਾ ਦੀਪ ਸਿੰਘ ਬਾਰੇ ਕੁਝ ਵੀ ਨਹੀਂ ਜਾਣਦੇ, ਭਾਈ ਗੁਰਦਾਸ ਬਾਰੇ ਕੁਝ ਵੀ ਨਹੀਂ ਜਾਣਦੇ, ਜਮਾਲ ਹੁਸੈਨ, ਹੰਸ ਰਾਮ ਸੁਦਾਮਾ ਬਾਰੇ ਕੁਝ ਵੀ ਨਹੀਂ ਜਾਣਦੇ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਕਵੀ। ਇਹ ਫਕੀਰ ਕਹਿੰਦਾ ਹੈ, ਜਿਨ੍ਹਾਂ ਵਰਕਿਆਂ ਨੂੰ ਪੜ੍ਹ ਕੇ ਤੂੰ ਪਾੜ ਚੁੱਕਿਆ, ਇੱਕ ਪਾਸੇ ਸੁੱਟ ਚੁੱਕਿਆ, ਇਹਨਾਂ ਨੂੰ ਫਿਰ ਜੋੜ, ਇਹਨਾਂ ਨੂੰ ਫਿਰ ਪੜ੍ਹ, ਤਾਂ ਕਿ ਤੇਰੇ ਸੀਨੇ ਵਿੱਚ ਭੁੱਲੀਆਂ ਹੋਈਆਂ ਯਾਦਾਂ ਫਿਰ ਤਾਜ਼ਾ ਹੋ ਜਾਣ। ਇਤਿਹਾਸ ਰਿਪੀਟ ਕਰਨਾ ਪੈਂਦਾ, ਨਾ ਰਿਪੀਟ ਕਰੀਏ ਯਕੀਨ ਜਾਣੋ ਕੌਮ ਦੀ ਬੁਨਿਆਦ ਹੀ ਖਤਮ ਹੋ ਜਾਂਦੀ ਹੈ, ਅਸਲੀਅਤ ਹੀ ਖਤਮ ਹੋ ਜਾਂਦੀ ਹੈ। ਤੋ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਆਪਣਾ ਇੱਕ ਮਹਾਨ ਇਤਿਹਾਸ ਹੈ। ਫਿਰ ਜਗਤ ਦੇ ਪ੍ਰਤੀ ਉਹਨਾਂ ਦਾ ਸੰਦੇਸ਼ ਹੈ, ਉਪਦੇਸ਼ ਹੈ। ਕੁਝ ਇਤਿਹਾਸਿਕ ਪੰਨੇ ਕਿ ਉਹਨਾਂ ਦਾ ਸੰਦੇਸ਼ ਇਸ ਸਮੇਂ ਦੀ ਗਤੀ ਵਿੱਚ ਤੁਹਾਡੇ ਸਾਹਮਣੇ ਰੱਖਣ ਦੀ ਇੱਕ ਨਿਮਾਣੀ ਕੋਸ਼ਿਸ਼ ਕਰ ਰਹੇ ਹਾਂ। ਸਤਿਗੁਰੂ ਮੈਨੂੰ ਸਮਰੱਥਾ ਦੇਣ। ਉਹਨਾਂ ਦਾ ਮੂਲ ਸੰਦੇਸ਼ ਪਹਿਲੇ ਤੁਹਾਡੇ ਸਾਹਮਣੇ ਰੱਖਾਂ। ਬਿਨ ਕਰਤਾਰ ਨਾ ਕਿਰਤਮ ਮਾਨੋ, ਕ੍ਰਿਤ ਨੂੰ ਕਰਤਾ ਨਾ ਮੰਨੋ। ਕ੍ਰਿਤ ਬਣਦੀ ਏ ਮਿਟਦੀ ਏ, ਕ੍ਰਿਤ ਤੇ ਲਹਿਰ ਦੀ ਤਰ੍ਹਾਂ ਹੈ, ਬਣਦੀ ਏ ਮਿਟਦੀ ਏ, ਬਣਦੀ ਏ ਮਿਟਦੀ ਏ, ਬਣਦੀ ਏ ਮਿਟਦੀ ਏ।
ਕਰਤਾਰ ਨੂੰ ਹੀ ਕਰਤਾਰ ਕਰਕੇ ਮੰਨੋ, ਕਰਤਾਰ ਨੂੰ ਹੀ ਕਰਤਾਰ ਕਰਕੇ ਜਾਣੋ। ਪ੍ਰਕਾਸ਼ ਉਤਸਵ ਮਨਾ ਰਹੇ ਹੋ ਤਾਂ ਇਹਨਾਂ ਗੱਲਾਂ ਦਾ ਪ੍ਰਕਾਸ਼ ਹੋਣਾ ਚਾਹੀਦਾ। ਭਾਈ ਨੰਦ ਲਾਲ ਗੱਲ ਤੇ ਇੱਥੋਂ ਹੀ ਸ਼ੁਰੂ ਕਰਦੇ ਪਏ ਨੇ। ਬੈਰੂੰ ਬਾ ਆਮਦ ਆਮਏ ਮਨ ਚੂਜ਼ੇ ਖਾਬੇ ਨਾਜ਼, ਸਦ ਤਾਨਾ ਮੀ ਜ਼ਨਦ ਬੈਰੂਏ ਆਫਤਾਬੇ ਸੁਬਾ। ਐ ਮੇਰੇ ਪਾਤਸ਼ਾਹ, ਅਨੰਤ ਜਨਮਾਂ ਤੋਂ ਮੈਂ ਚਲੇ ਆ ਰਿਹਾ ਔਰ ਇਹ ਸੂਰਜ ਮੌਜੂਦ ਹੈ, ਮੇਰੇ ਦਿਲ ਦੇ ਅੰਧੇਰੇ ਨੂੰ ਉਸਨੇ ਨਹੀਂ ਮਿਟਾਇਆ, ਤੁਹਾਡੇ ਬੋਲਾਂ ਨੇ ਮਿਟਾਇਆ, ਅੰਦਰ ਚਾਨਣਾ ਕਰ ਦਿੱਤਾ ਹੈ, ਪ੍ਰਕਾਸ਼ ਕਰ ਦਿੱਤਾ ਹੈ। ਭਾਈ ਸਾਹਿਬ ਭਾਈ ਨੰਦ ਲਾਲ, ਕੇਵਲ ਕਾਲਈ ਕਰਤਾਰ, ਬਿਨ ਕਰਤਾਰ ਨ ਕਿਰਤਮ ਮਾਨੋ, ਆਦ ਅਜੋਨ ਅਜੈ ਅਬਿਨਾਸੀ ਤੈਂ ਪਰਮੇਸ਼ਰ ਜਾਣ। ਫਿਰ ਉਸ ਕਰਤਾਰ ਨੂੰ ਪ੍ਰਾਪਤ ਕਿਵੇਂ ਕਰੀਏ? ਜਾਗਤ ਜੋਤ ਜਪੈ ਨਿਸਬਾਸਰ ਏਕ ਬਿਨਾ ਮਨ ਨੈਕ ਨਾਨੇ, ਪੂਰਨ ਪ੍ਰੇਮ ਪ੍ਰਤੀਤ ਸਜੇ ਬ੍ਰਤ ਗੋੜ ਮੜੀ ਮਠ ਭੂਲ ਨ ਮਾਨ। ਭੁੱਲ ਕੇ ਵੀ ਮੜੀਆਂ ਦਾ ਪੁਜਾਰੀ ਨਾ ਬਣੇ, ਕਬਰਾਂ ਦਾ ਪੁਜਾਰੀ ਨਾ ਬਣੇ, ਔਰ ਕਾਇਆ ਨੂੰ ਪਰਮਾਤਮਾ ਨਾ ਮਨੇ, ਕਾਇਆ ਨੂੰ ਸਮਰੱਥ ਨਾ ਮਨੇ। ਕਾਇਆ ਤੇ ਲਹਿਰ ਦੀ ਤਰ੍ਹਾਂ ਹੈ, ਅੱਜ ਹੈ ਤੇ ਕੱਲ ਮਿਟ ਜਾਏਗੀ। ਤੋ ਫਿਰ ਮੰਨ ਲਈਏ ਗੁਰੂ ਮਿਟ ਗਿਆ, ਪਰਮਾਤਮਾ ਮਿਟ ਗਿਆ। ਲਹਿਰ ਨੂੰ ਲਹਿਰ ਕਰਕੇ ਜਾਣੋ, ਲਹਿਰ ਕੇਵਲ ਲਹਿਰ ਹੈ। ਪੂਰਨ ਪ੍ਰੇਮ, ਪੂਰਨ ਪ੍ਰੇਮ ਦੇ ਵਿੱਚ ਸਾਰੀ ਕਾਇਨਾਤ ਆ ਜਾਂਦੀ ਹੈ। ਮੈਂ ਅਰਜ਼ ਕਰਾਂ, ਦੋ ਗਿਆਨੀ ਆਪਸ ਦੇ ਵਿੱਚ ਲੜ ਪੈਂਦੇ ਨੇ, ਦੋ ਦਾਨੀ ਆਪਸ ਦੇ ਵਿੱਚ ਈਰਖਾ ਰੱਖਦੇ ਨੇ। ਦਾਨ ਵੀ ਹਿਰਦੇ ਨੂੰ ਸ਼ੁੱਧ ਨਹੀਂ ਕਰਦਾ, ਗੁਸਤਾਖੀ ਮਾਫ, ਔਰ ਗਿਆਨ ਵੀ ਹਿਰਦੇ ਨੂੰ ਸ਼ੁੱਧ ਨਹੀਂ ਕਰਦਾ, ਅਕਸ਼ਰੀ ਗਿਆਨ ਨਹੀਂ ਕਰਦਾ। ਦੋ ਸੇਵਾਦਾਰ ਵੀ ਲੜ ਪੈਂਦੇ ਨੇ, ਬੁਰੀ ਤਰ੍ਹਾਂ ਲੜ ਪੈਂਦੇ ਨੇ, ਔਰ ਲੜਦੇ ਹੋਏ ਦੇਖੇ ਨੇ। ਸੇਵਾ ਨਾਲ ਵੀ ਹਿਰਦੇ ਦੀ ਸ਼ੁੱਧੀ ਨਾ ਹੋਈ, ਗਿਆਨ ਨਾਲ ਵੀ ਨਾ ਹੋਈ, ਦਾਨ ਨਾਲ ਵੀ ਨਾ ਹੋਈ। ਹਿਰਦੇ ਦੀ ਸ਼ੁੱਧੀ ਪ੍ਰੇਮ ਨਾਲ ਹੁੰਦੀ ਹੈ। ਜਿਸ ਨਾਲ ਪ੍ਰੇਮ ਹੈ ਉਸ ਨਾਲ ਛਲ ਕਰਨਾ ਬੜਾ ਔਖਾ ਹੈ। ਜਿਸ ਨਾਲ ਪ੍ਰੇਮ ਹੈ ਉਸ ਨਾਲ ਹਿੰਸਾ ਕਰਨੀ ਬੜੀ ਔਖੀ ਹੈ। ਜਿਸ ਨਾਲ ਪ੍ਰੇਮ ਹੈ ਉਸ ਨਾਲ ਵਧੀਕੀ ਕਰਨੀ ਬੜੀ ਔਖੀ ਹੈ। ਜਿਸ ਨਾਲ ਪ੍ਰੇਮ ਹੈ ਉਸ ਤੋਂ ਮਨੁੱਖ ਸਦਕੇ ਤੇ ਹੋ ਸਕਦਾ ਹੈ, ਕੁਰਬਾਨ ਤੇ ਹੋ ਸਕਦਾ ਹੈ, ਉਹਨੂੰ ਚੋਟ ਨਹੀਂ ਪਹੁੰਚਾ ਸਕਦਾ।
ਤੇ ਜੇ ਪ੍ਰੇਮ ਪੂਰਨ ਹੋਵੇ, ਸਾਰਿਆਂ ਨਾਲ ਹੋ ਜਾਏ, ਤਾਂ ਮਨੁੱਖ ਸਾਰਿਆਂ ਦੇ ਪ੍ਰਤੀ ਸ਼ੁੱਧ ਹੋ ਗਿਆ, ਔਰ ਜੋ ਸਾਰਿਆਂ ਦੇ ਪ੍ਰਤੀ ਪਵਿੱਤਰ ਹੋ ਗਿਆ ਉਹੀ ਸੰਤ ਹੈ, ਉਹੀ ਗੁਰਸਿੱਖ ਹੈ, ਉਹੀ ਗੁਰਮੁਖ ਹੈ, ਉਹੀ ਖਾਲਸਾ ਹੈ। ਖਾਲਸੇ ਤੋਂ ਮੁਰਾਦ ਕੀ? ਸ਼ੁੱਧ, ਪਾਵਨ, ਪਵਿੱਤਰ। ਖਾਲਸੇ ਦੀ ਵਿਆਖਿਆ, ਖਾਲਸੇ ਦੇ ਅਰਥ ਭਗਤ ਕਬੀਰ ਨੇ ਵੀ ਕੀਤੇ ਨੇ। ਕਬੀਰ ਨੇ ਵੀ ਖਾਲਸਾ ਲਫ਼ਜ਼ ਵਰਤੇ ਆਪਣੀ ਬਾਣੀ 'ਚ। ਪਰਿਓ ਕਾਲ ਸਭੇ ਜਗ ਊਪਰ, ਮਾਹੇ ਲਿਖੇ ਬ੍ਰਹਮ ਗਿਆਨੀ, ਕਹੋ ਕਬੀਰ ਜਨ ਭਏ ਖਾਲਸੇ, ਪ੍ਰੇਮ ਭਗਤ ਜੈ ਜਾਣੇ। ਜਿਹਦੇ ਅੰਦਰ ਪ੍ਰੇਮਾ ਭਗਤੀ ਆ ਗਈ ਉਹ ਖਾਲਸਾ ਹੈ, ਉਹ ਖਾਲਸਾ ਹੈ। ਔਰ ਗੁਰੂ ਗੋਬਿੰਦ ਸਿੰਘ ਜੀ ਫਿਰ ਇਸ ਤੇ ਮੋਹਰ ਲਾਉਂਦੇ ਨੇ, ਸਾਚ ਕਹੋ ਸੁਨ ਲੇਹੋ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਆ। ਆਮ ਸਮਝਿਆ ਜਾਂਦਾ ਹੈ ਬਸ ਸਿਰਫ ਲੜਨਾ ਹੀ, ਤਲਵਾਰ ਚਲਾਣਾ, ਬੰਦੂਕ ਚਲਾਣਾ ਹੀ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਲਕਸ਼ ਸੀ। ਕਤਈ ਨਹੀਂ। ਇੱਕ ਛੋਟਾ ਜਿਹਾ ਇਤਿਹਾਸ ਦਾ ਪੰਨਾ ਮੈਂ ਤੁਹਾਡੇ ਸਾਹਮਣੇ ਰੱਖਾਂ, ਫਿਰ ਅੱਗੇ ਚਲਾਂ। ਪਾਉਂਟਾ ਸਾਹਿਬ ਤੋਂ ਥੋੜੀ ਜਿਹਾ ਦੂਰੀ ਭੰਗਾਣੀ ਦਾ ਇਲਾਕਾ, ਸ਼ਾਇਦ ਆਪ ਨੂੰ ਪਤਾ ਹੋਵੇ, ਬਾਈ ਧਾਰ ਦੇ ਜਿਹੜੇ ਰਾਜੇ ਸਨ, ਇਹਨਾਂ ਨੇ ਆਪਣੇ ਧੀਆਂ ਭੈਣਾਂ ਦੇ ਡੋਲੇ ਮੁਗਲਾਂ ਨੂੰ ਦਿੱਤੇ ਹੋਏ ਸਨ। ਰਾਜਪੂਤਾਂ 'ਚ ਇਹ ਪ੍ਰਥਾ ਚੱਲ ਪਈ ਸੀ। ਰਾਜਾ ਮਾਨ ਸਿੰਘ ਵਾਲੀਏ ਜੈਪੁਰ ਆਪਣੀ ਭੈਣ ਜੋਧਾਂ ਬਾਈ ਅਕਬਰ ਨਾਲ ਵਿਆਹੁੰਦਾ ਹੈ। ਅਕਬਰ ਦੀ ਬੇਗਮ ਜੋਧਾਂ ਬਾਈ ਸੀ, ਰਾਜਾ ਮਾਨ ਸਿੰਘ ਵਾਲੀਏ ਜੈਪੁਰ ਦੀ ਭੈਣ ਸੀ। ਇਸੇ ਦੀ ਕੁੱਖ ਤੋਂ ਸਲੀਮ ਦਾ ਜਨਮ ਹੋਇਆ, ਜੋ ਜਹਾਂਗੀਰ ਬਣਿਆ। ਇਸੇ ਨੇ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕੀਤਾ। ਬਾਈ ਧਾਰ ਦੇ ਰਾਜੇ ਵੀ ਆਪਣੇ ਧੀਆਂ ਭੈਣਾਂ ਦੇ ਡੋਲੇ ਦੇ ਰਹੇ ਸਨ। ਔਰ ਔਰੰਗਜ਼ੇਬ ਤੱਕ ਪਹੁੰਚਦਿਆਂ ਪਹੁੰਚਦਿਆਂ ਹਿੰਮਤ ਇਤਨੀ ਵੱਧ ਗਈ, ਔਰੰਗਜ਼ੇਬ ਨੇ ਕਹਿ ਦਿੱਤਾ, ਕੋਈ ਆਪਣੇ ਸੀਸ ਦੇ ਉੱਤੇ ਕਲਗੀ ਨਹੀਂ ਲਾ ਸਕਦਾ, ਰਾਜਪੂਤ ਲਾਂਦੇ ਸਨ। ਕੋਈ ਆਪਣੇ ਨਾਮ ਦੇ ਨਾਲ ਸਿੰਘ ਸ਼ਬਦ ਵੀ ਨਹੀਂ ਜੋੜ ਸਕਦਾ, ਰਾਜਪੂਤ ਸਿੰਘ ਕਹਿਲਾਂਦੇ, ਅੱਜ ਵੀ ਸਿੰਘ ਨੇ।